ਵਾਈਫ ਦਾ ਗੋਲਡ ਪਿਆ ਸੀ ਸਾਰਾ।
ਹਾਂ।
ਸਾਰਾ ਗੋਲਡ ਹੈ ਨਹੀਂ ਕੁਝ ਵੀ। ਚਾਂਦੀ ਦੀਆਂ ਹਸਲੀਆਂ ਪਿਆ ਸੀ ਸਾਡੀਆਂ ਘਰੇ, ਉਹ ਵੀ ਹੈ ਨਹੀਂ। ਜੇ ਕੈਮਰਾ ਦੇ ਦੇਖਣ ਦੇ ਮੁਤਾਬਕ ਤੁਰ ਕੇ ਆਇਆ ਉਹ, ਤੁਰ ਕੇ ਹੀ ਗਿਆ।
ਜਿਵੇਂ
ਆਪਣੇ ਘਰੇ ਵੜਿਆ, 24 ਮਿੰਟਾਂ ਦੇ ਵਿੱਚੋਂ ਬਾਹਰ ਨਿਕਲ ਗਿਆ 26 ਮਿੰਟਾਂ ਦੇ ਵਿੱਚ। ਕੋਈ ਵਹੀਕਲ ਕੋਈ ਦਿਖਣ 'ਚ ਜਿਹੜੇ ਅਸੀਂ ਹੁਣ ਤੱਕ ਦੇਖਿਆ ਕੈਮਰੇ ਉਹਦੇ ਵਿੱਚ ਨਹੀਂ ਕੋਈ ਵਹੀਕਲ ਦੇਖੀ।
ਘਰੋਂ ਬਸ ਇਹੀ ਚੀਜ਼ਾਂ ਚੋਰੀ ਕਰਕੇ ਲੈ ਗਏ ਹੈਂ।
ਹਾਂ, ਹੈਂਡੀਕੈਮ ਸੀਗਾ, ਕੈਸ਼ ਸੀ ਮੇਰਾ, ਆਹੀ 2-3 ਹਜ਼ਾਰ ਰੁਪਏ।
ਬਠਿੰਡਾ ਦੇ ਅਜੀਤ ਰੋਡ ਤੇ ਇੱਕ ਘਰ ਦੇ ਵਿੱਚ 26 ਨੰਬਰ ਗਲੀ ਦੇ ਵਿੱਚ ਲੁੱਟ ਦੀ ਵਾਰਦਾਤ ਹੋਈ ਹੈ। ਦਿਨ ਦਿਹਾੜੇ ਇੱਕ ਵਿਅਕਤੀ ਆਉਂਦਾ ਹੈ, CCTV ਦੇ ਵਿੱਚ ਕੈਦ ਹੋਈਆਂ ਤਸਵੀਰਾਂ ਦੱਸਦੀਆਂ ਨੇ ਕਿ ਇਹ ਵਿਅਕਤੀ ਘਰ ਦੇ ਵਿੱਚੋਂ 30,000 ਰੁਪਈਆ ਔਰ ਉਸ ਤੋਂ ਇਲਾਵਾ 8 ਤੋਲੇ ਸੋਨਾ ਚਾਂਦੀ ਲੈ ਕੇ ਫਰਾਰ ਹੋ ਜਾਂਦਾ। ਦੱਸਦੀ ਹੈ ਕਿ ਮਕਾਨ ਮਾਲਕ ਜਿਨ੍ਹਾਂ ਨੇ ਕਿਹਾ ਹੈ ਕਿ ਅਸੀਂ ਘਰ ਦੇ ਵਿੱਚ ਨਹੀਂ ਸੀਗੇ, ਘਰ ਤੋਂ ਬਾਹਰ ਕੰਮ ਲਈ ਗਿਆ ਸੀ ਤੇ 4 ਵਜੇ ਤਕਰੀਬਨ ਜਦੋਂ ਵਾਪਸ ਆਇਆ ਤਾਂ ਉਸ ਤੋਂ ਪਹਿਲਾਂ 35 ਮਿੰਟਾਂ ਦੇ ਅੰਦਰ ਅੰਦਰ ਚੋਰ ਇਹ ਕੰਮ ਕਰਕੇ ਰਫੂ ਚੱਕਰ ਹੋ ਚੁੱਕਿਆ ਸੀਗਾ, ਤਾਂ ਬਹੁਤ ਹੀ ਨੁਕਸਾਨ ਹੋਇਆਗਾ। ਦੱਸਦੀ ਹੈ ਕਿ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਕੁਝ ਦਿਨ ਪਹਿਲਾਂ ਜਿਹੜੀ PCR ਵੀ 2 ਕੁ ਦਿਨ ਨਹੀਂ ਸੀਗੀ, ਤਾਂ ਚੋਰ ਨੇ ਇਸ ਗੱਲ ਦਾ ਫਾਇਦਾ ਚੱਕ ਕੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਸੋ ਪਰਿਵਾਰਕ ਵਾਸੀਆਂ ਦੀ ਗੱਲਬਾਤ ਸੁਣਦੇ ਆ ਕਿ ਕੀ ਕੀ ਚੋਰੀ ਹੋਇਆਗਾ ਤੇ ਕਦੋਂ ਇਹ ਵਾਰਦਾਤ ਹੋਈ ਹੈ। ਸੋ ਆਓ ਸੁਣਦੇ ਆ ਪੂਰਾ ਬਿਆਨ।
ਰੋਬਿਨ ਸਿੰਗਲਾ ਮੇਰਾ ਨਾਮ ਹੈ ਜੀ। ਅਸੀਂ ਸਵੇਰੇ 10 ਵਜੇ ਘਰੋਂ ਚਲੇ ਜਾਂਦੇ ਹਾਂ, ਸਾਰਾ ਪਰਿਵਾਰ, 5 ਵਜੇ ਸ਼ਾਮ ਨੂੰ ਆਉਂਦੇ ਹਾਂ। ਅਸੀਂ ਆਉਂਦੇ ਦੇਖਿਆ ਘਰੋਂ ਪਹਿਲਾਂ ਤਾਂ ਸਾਨੂੰ ਬਾਹਰ ਸ਼ੱਕ ਹੋਇਆ, ਸਾਡੀ ਉਹਦੇ ਉੱਤੇ ਦੀਵੇ ਪਏ ਸੀ, ਟੁੱਟੇ ਹੋਏ ਸੀਗੇ। ਅਸੀਂ ਅੰਦਰ ਆ ਕੇ ਦੇਖਿਆ ਵੀ ਸਾਡੀ ਭੰਨ ਤੋੜ ਕੀਤੀ ਪਈ ਹੈ, ਕੋਈ ਸਮਾਨ ਨਹੀਂ ਹੈਗਾ। ਫਿਰ ਅੰਦਰ ਮੇਰੇ ਅੰਦਰ ਹੋਰ ਅੰਦਰ ਗਏ, ਉੱਥੇ ਦੇਖਿਆ ਉੱਥੇ ਵੀ ਕੁਛ ਨਹੀਂ ਹੈਗਾ। ਸਾਰਾ ਕੁਛ ਚਾਬੀ ਨਾਲ ਖੋਲ੍ਹ ਕੇ ਬੜੀ ਆਰਾਮੀ ਦੇ ਨਾਲ ਉਹਨੂੰ ਲੈ ਕੇ ਗਏ ਜਾ ਰਹੇ ਆ।
ਕੀ ਕੁਛ ਲੈ ਗਏ?
ਗੋਲਡ ਹੈ ਜੀ, ਇੱਧਰ ਵੀ ਗੋਲਡ ਪਿਆ ਸੀ, ਮਾਤਾ ਦਾ ਪਿਆ ਸੀਗਾ ਕੋਈ 10-15 ਹਜ਼ਾਰ ਮਾਤਾ ਦਾ ਕੈਸ਼ ਪਿਆ ਸੀ, ਮੇਰਾ 32-35 ਹਜ਼ਾਰ ਰੁਪਏ ਉੱਧਰ ਕੈਸ਼ ਪਿਆ ਸੀਗਾ ਜੀ, ਅਤੇ ਗੋਲਡ ਸੀਗਾ ਇੱਕ, ਮੇਰੇ ਪਿਸਤੌਲ ਦਾ ਉਹ ਬਾਕਸ ਹੈ, ਉਹ ਖਾਲੀ ਉਹ ਪਿਆ ਸੀ, ਉਹਦੇ ਵਿੱਚ ਕਾਗਜ਼ ਪੱਤਰ ਸੀ ਜ਼ਰੂਰੀ।
ਟੋਟਲ ਕਿੰਨੇ ਕੁ ਦਾ ਖਰਚਾ ਹੋ ਗਿਆ?
ਸਰ ਹੁਣ ਜਿਵੇਂ ਆਮ ਘਰਾਂ ਦਾ ਹੁੰਦਾ ਗੋਲਡ ਹੈਗਾ, ਮੰਨ ਕੇ ਚਲੋ 5-7 10 ਲੱਖ ਜੋ ਵੀ ਹੈਗਾ ਜੀ, ਕੋਈ ਦੋਨਾਂ ਦਾ।
ਹੂੰ। ਕੱਲਾ ਗੋਲਡ ਹੀ ਲੈ ਗਏ, ਕੈਸ਼ ਵੀ ਸੀ?
ਕੈਸ਼ ਸੀਗਾ ਜੀ ਉੱਧਰ ਸੀਗਾ ਜੀ 30-32 ਹਜ਼ਾਰ ਦੇ ਕਰੀਬ ਮੇਰੇ ਕੋਲ ਉੱਧਰ ਸੀਗਾ, 10-15 ਹਜ਼ਾਰ ਮੰਮੀ ਦਾ ਇੱਧਰ ਪਿਆ ਸੀਗਾ ਜੀ।
ਹੂੰ। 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 ਘਰ ਦੇ ਕਿੱਥੇ ਗਏ ਹੋਏ ਸੀਗੇ?
ਘਰ ਦੇ ਮੰਮਾ ਜੋਬ ਕਰਦੇ ਆ ਮੈਡੀਕਲ 'ਤੇ ਜੀ, ਵਾਈਫ ਮੇਰੀ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਦੇ ਵਿੱਚ ਨੇ।
ਹੂੰ। ਹੂੰ।
ਮੈਂ ਆਪਣੇ ਇੱਥੇ ਮੇਲੇ ਲੱਗਦੇ ਆ, ਮੇਲਾ ਲਾਇਆ ਹੋਇਆ ਆਪਾਂ ਛੋਟਾ ਜਿਹਾ, ਮੈਂ ਉੱਥੇ ਹੁੰਦਾ ਜੀ।
ਹੂੰ। ਘਰੇ ਕੋਈ ਨਹੀਂ ਸੀ?
ਘਰੇ ਕੋਈ ਵੀ ਨਹੀਂ ਸੀਗਾ, ਖਾਲੀ ਸੀਗਾ ਜੀ।
ਕਿੰਨੇ ਵਜੇ ਦੀ ਘਟਨਾ, ਕੁਝ ਪਤਾ ਲੱਗ ਰਿਹਾ?
ਸਰ ਇਹ ਕੁਛ ਪਤਾ ਨਹੀਂ ਲੱਗ ਰਿਹਾ, ਕੈਮਰੇ ਗਲੀ ਦੇ ਚੈੱਕ ਕੀਤੇ ਆ, ਉਹਦੇ ਮੁਤਾਬਕ ਬੰਦਾ 24 ਮਿੰਟ ਅੰਦਰ ਲਾਉਂਦਾ, ਵੜਦਾ ਔਰ ਨਿਕਲਦਾ ਦਿਖਦਾ, ਸ਼ਕਲ ਨਹੀਂ ਪ੍ਰੋਪਰ ਆ ਰਹੀ। ਉਹ ਐਂ ਪਤਾ ਲੱਗ ਰਿਹਾ ਵੀ 24 ਮਿੰਟ ਉਹਨੇ ਘਰ ਦੇ ਅੰਦਰ ਲਾਏ ਆ।
ਕੋਈ ਪਤਾ ਲੱਗ ਰਿਹਾ ਏਜ ਊਜ ਕਿਸੇ ਆਈਡੀਆ ਕਿਸ ਹਿਸਾਬ?
ਕੁਛ ਨਹੀਂ ਪਤਾ ਲੱਗ ਰਿਹਾ ਜੀ।
ਤੇ ਪੁਲਿਸ ਆ ਗਈ ਸੀ ਮੌਕੇ ਤੇ?
ਪੁਲਿਸ ਆ ਗਈ ਸੀਗੀ, ਪੁਲਿਸ ਤਹਿਕੀਕਾਤ ਕਰ ਰਹੀ ਹੈ ਜੀ।
ਪੁਲਿਸ ਟੀਮ ਆਈ ਹੈ ਕੋਈ ਫੋਰੈਂਸਿਕ?
ਨਹੀਂ, ਉਹ ਹਜੇ ਕੋਈ ਨਹੀਂ ਆਇਆ ਜੀ, ਉਹ 9 ਵਜੇ ਦਾ ਸਵੇਰੇ ਟਾਈਮ ਦਿੱਤਾ ਉਹਨਾਂ ਨੇ।
ਪੁਲਿਸ ਕਿੰਨੀ ਦੇਰ ਚ ਆ ਗਈ ਜਦੋਂ ਤੁਸੀਂ ਫੋਨ ਕੀਤਾ?
ਪੁਲਿਸ ਦਾ ਜਦੋਂ ਫੋਨ ਕੀਤਾ 5 ਤੋਂ 10 ਮਿੰਟ ਦੇ ਵਿੱਚ ਆ ਗਈ ਸੀ।
ਗਲੀ ਗੁਆਂਢ 'ਚ ਕਿਸੇ ਨੂੰ ਨਹੀਂ ਪਤਾ ਲੱਗਿਆ ਹੈ?
ਕਿਸੇ ਨੂੰ ਕੁਛ ਨਹੀਂ ਪਤਾ ਲੱਗਾ, ਮੇਰੇ ਕਹਿਣ ਦੇ ਮੁਤਾਬਕ ਦੱਸਿਆ ਜੀ ਉਹਨਾਂ ਨੂੰ।
ਆਇਆ ਕਿੱਥੋਂ ਇਹ ਚੋਰ?
ਚੋਰ ਆਪਣੇ ਇੱਧਰ ਫਰੰਟ ਦੇ ਉੱਤੋਂ ਵੜਿਆ ਗੇਟ ਦੇ, ਜੇ ਕਹੋ ਤਾਂ ਮੈਂ ਦਿਖਾ ਦਿੰਦਾ, ਉੱਥੋਂ ਹੀ ਨਿਕਲਿਆ।
ਹੂੰ। ਕਿੱਥੋਂ ਆਏ?
ਸਾਡੇ ਇੱਥੋਂ ਵੜਿਆ, ਇੱਥੋਂ ਹੀ ਨਿਕਲਿਆ।
ਹੂੰ। ਅੱਛਾ, ਤੇ ਟੋਟਲ ਹੁਣ ਗੋਲਡ ਤੇ ਤੁਹਾਡਾ ਕੈਸ਼ ਲੈ ਗਏ ਹੈ?
ਗੋਲਡ, ਕੈਸ਼, ਬੱਚੇ ਦੀਆਂ ਹਸਲੀਆਂ ਜਿਵੇਂ ਚਾਂਦੀ ਦੇ ਹੁੰਦੇ, ਉਹਦੇ ਵਿੱਚ ਵੀ ਸੋਨੇ ਦੀਆਂ ਤਾਰਾਂ ਮਰਵਾਈਆਂ ਹੋਈਆਂ ਸੀ। ਹੋਰ ਬਹੁਤ ਜਿਵੇਂ ਕੈਮਰਾ ਵਗੈਰਾ ਪਏ ਸੀਗੇ, ਮੇਰਾ ਹੈਂਡੀਕੈਮ ਹੈ, ਉਹ ਵੀ ਹੈ ਨਹੀਂ।
ਮਦਰ ਦਾ ਵੀ ਗੋਲਡ ਅੱਡ ਸੀ?
ਮਦਰ ਦਾ ਗੋਲਡ ਅੱਡ ਸੀਗਾ ਤੇ ਕੈਸ਼ ਵੀ ਸੀਗਾ, ਕੋਈ 10 12,000 ਦੇ ਕਰੀਬ ਹੋਊਗਾ, 15,000 ਹੋਊਗਾ।
ਕੀ ਮੰਗ ਕੀ ਕਰਦੇ ਹੋ ਇਹ?
ਮੰਗ ਇਹੀ ਹੈ ਜੀ, ਜਲਦ ਤੋਂ ਜਲਦ ਇਹ ਜਾਂਦੇ ਵੀ ਦਿਨ ਦਿਹਾੜੇ ਦੇਖੋ, ਜੇ ਮੰਨ ਲਓ ਮੈਂ ਜਾਂ ਮੇਰਾ ਕੋਈ ਪਰਿਵਾਰ ਮੈਂਬਰ ਘਰੇ ਆਉਂਦਾ ਤੇ ਉਹ ਅੰਦਰ ਹੁੰਦਾ, ਉਹ ਪਤਾ ਨਹੀਂ ਕੀ ਕਰਦਾ। ਚਲੋ ਸਿਉਣਾ ਹੈ, ਮਿਲ ਜੂਗਾ, ਕੋਈ ਦਿੱਕਤ ਨਹੀਂ। ਜੇ ਉਹ ਮੰਨ ਲਓ ਆਉਂਦੇ ਮੇਰੀ ਵਾਈਫ ਜਾਂ ਮੈਂ ਹੀ ਲਾ ਲਓ ਅੰਦਰ ਆਉਂਦਾ, ਉਹਦੇ ਕੋਲ ਪਤਾ ਨਹੀਂ ਕੀ ਤੇਜ਼ ਦਾ ਹਥਿਆਰ ਹੋਣਾ ਸੀਗਾ ਵੀ ਉਹ ਸਾਡੇ ਤੇ ਵਾਰ ਹੀ ਕਰਦਾ। ਇਹ ਜਾਂਦੇ ਠੱਲ ਪੈਣੀ ਚਾਹੀਦੀ ਇਹਨਾਂ ਤੋਂ, ਜਲਦ ਤੋਂ ਫੜਨਾ ਚਾਹੀਦਾ ਇਹਨਾਂ ਨੂੰ, ਕਿਉਂਕਿ ਜੇ ਮੈਂ ਇਕੱਲਾ ਜਾਂ ਮੇਰੇ ਮਦਰ ਜਾਂ ਕੋਈ ਵੀ ਇਕੱਲਾ ਅੰਦਰ ਐਂਟਰ ਕਰਦਾ, ਉਹਨੂੰ ਵੀ ਇਕੱਲਾ ਆਉਣਾ ਸੀ, ਉਹਨੇ ਕੁਝ ਵੀ ਕਰ ਸਕਦਾ ਸੀ ਸਾਡੇ ਨਾਲ।
ਸਭ ਤੋਂ ਪਹਿਲਾਂ ਕਿਹਨੂੰ ਪਤਾ ਲੱਗਿਆ ਜਦੋਂ ਆਏ?
ਸਭ ਤੋਂ ਪਹਿਲਾਂ ਮੈਨੂੰ ਹੀ ਪਤਾ ਲੱਗਿਆ ਜੀ, ਮੇਰੀ ਵਾਈਫ, ਜਾਣੀ ਕਿ ਅਸੀਂ ਅੰਦਰ ਐਂਟਰ ਕੀਤੇ, ਮੈਂ ਤੇ ਵਾਈਫ, ਮੈਂ ਕੈਸ਼ ਹੀ ਲੈਣਾ, ਜਿਹੜਾ ਮੇਰੇ ਲੋਕਰ 'ਚ ਕੈਸ਼ ਪਿਆ ਸੀ, ਮੈਂ ਕਿਸੇ ਨੂੰ ਦੇਣਾ ਸੀ, ਉਹੀ ਮੈਂ ਲੈਣ ਆਇਆ ਸੀ। ਉਹ ਜਦੋਂ ਦੇਖਿਆ, ਦੇਖ ਕੇ ਉਹਦਾ ਨਾ ਤਾਂ ਕੋਈ ਲੋਕਰ 'ਚ ਕੈਸ਼ ਹੈ, ਨਾ ਸਾਡਾ ਕੋਈ ਸੋਨਾ, ਕੁਝ ਵੀ ਨਹੀਂ ਸੀ।